ਮੱਕੀ ਦੇ ਆਟੇ ਦੀ ਰੋਟੀ ਬਣਾਉਣ ਲਈ ਜੀ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਥੇ ਇੱਕ ਵਾਟੀ ਪਾਣੀ ਦੀ। ਤੁਸੀਂ ਕੋਈ ਵੀ ਬਰਤਨ ਨਾਪ ਲੈਣਾਗਾ, ਕੌਲੀ, ਬਾਟੀ, ਕੱਪ। ਤੇ ਇੱਕ ਵਾਟੀ ਆਪਾਂ ਲਈਏ ਜੀ ਪਾਣੀ ਦੀ। ਪਾਣੀ ਨੂੰ ਆਪਾਂ ਕਰਾਂਗੇ ਗਰਮ, ਗੈਸ ਔਨ ਕਰ ਲਾਂਗੇ। ਪਾਣੀ ਇੱਥੇ ਗਰਮ ਹੋ ਗਿਆ ਜੀ ਆਪਣਾ, ਤੇ ਇੱਕ ਚਮਚਾ ਆਪਾਂ ਇੱਥੇ ਪਾਵਾਂਗੇ ਘਿਓ ਦਾ। ਘਿਓ ਜ਼ਰੂਰ ਪਾਉਣਾ ਜੀ ਪਾਣੀ ਦੇ ਵਿੱਚ, ਇਹਦੇ ਨਾਲ ਰੋਟੀ ਸੌਫਟ ਬਣੂਗੀ ਤੇ ਨਰਮ ਬਣੂਗੀ ਆਪਣੀ ਰੋਟੀ। ਤੇ ਪਾਣੀ ਹੁਣ ਗਰਮ ਹੋ ਗਿਆ ਜੀ ਇੱਥੇ, ਤੇ ਇਹ ਚ ਆਪਾਂ ਪਾ ਦਾਂਗੇ ਮੱਕੀ ਦਾ ਆਟਾ। ਇੱਕ ਕੱਪ ਆਪਾਂ ਲਿੱਤਾਗਾ ਪਾਣੀ, ਤੇ ਇਹਦੇ ਵਿੱਚ ਆਪਾਂ ਸਵਾ ਕੱਪ ਪਾ ਦਾਂਗੇ ਮੱਕੀ ਦਾ ਆਟਾ। ਪਹਿਲਾਂ ਮੱਕੀ ਦੇ ਆਟੇ ਨੂੰ ਆਪਾਂ ਇਹਨੂੰ ਹਿਲਾ ਲਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਹੋਰ ਆਟਾ ਐਡ ਕਰਾਂਗੇ ਜੀ। ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ, ਤਾਂ ਕਿ ਇਹ ਗੰਢਾਂ ਜਿਹੀਆਂ ਨਾ ਬਣਨ। ਜੇਕਰ ਆਪਾਂ ਇਕੱਠਾ ਆਟਾ ਪਾ ਦਾਂਗੇ ਫਿਰ ਇਹ ਮਿਕਸ ਨਹੀਂ ਹੋਣਾ ਚੰਗੀ ਤਰ੍ਹਾਂ। ਪਹਿਲਾਂ ਇਹਨੂੰ ਮਿਕਸ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇੱਥੇ ਆਪਾਂ ਹੁਣ ਗੈਸ ਬੰਦ ਕਰ ਦਾਂਗੇ ਜੀ। ਤੇ ਥੋੜਾ ਜਿਹਾ ਆਟਾ ਆਪਾਂ ਹੋਰ ਲੈ ਲਿਆ, ਸਵਾ ਕਾ ਬਾਟੀ ਆਪਾਂ ਲੈਤੀ ਆਟੇ ਦੀ, ਸਵਾ ਕੱਪ ਪਾ ਲੈਣਾ। ਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਆਟੇ ਨੂੰ। ਇੱਕ ਬਾਟੀ ਆਪਾਂ ਪਾਣੀ ਦੀ ਲੈਤੀ ਆ ਤੇ ਸਵਾ ਬਾਟੀ ਆਪਾਂ ਇਹਦੇ ਵਿੱਚ ਪਾ ਲੈਣਾ ਮੱਕੀ ਦਾ ਆਟਾ, ਤੇ ਚੰਗੀ ਤਰ੍ਹਾਂ ਇਹ ਤੁਸੀਂ ਮਿਕਸ ਕਰ ਲੈਣਾ ਜੀ। ਹੁਣ ਆਪਾਂ ਇਹਨੂੰ ਗੈਸ ਤੋਂ ਉਤਾਰ ਲਾਂਗੇ ਥੱਲੇ ਤੇ ਬਹੁਤ ਚੰਗੀ ਤਰ੍ਹਾਂ ਰਲਾਵਾਂਗੇ ਇਹਨੂੰ ਆਪਾਂ ਆਟੇ ਨੂੰ, ਤਾਂ ਕਿ ਇਹ ਸਾਰਾ ਆਟਾ ਮਿਕਸ ਹੋ ਜਾਏ ਪ੍ਰੋਪਰ। ਤੇ ਇਹ ਵੇਖੋ ਜੀ, ਆਟਾ ਹੁਣ ਆਪਾਂ ਮਿਕਸ ਕਰ ਲਿਆ ਤੇ ਇਹਦੇ ਵਿੱਚੋਂ ਭਾਫਾਂ ਨਿਕਲ ਰਹੀਆਂ। ਤੇ ਹੁਣ ਆਪਾਂ ਆਟੇ ਨੂੰ ਢੱਕ ਦਾਂਗੇ ਦਸ ਮਿੰਟ ਲਈ ਜਾਂ ਪੰਦਰਾਂ ਮਿੰਟ ਲਈ ਰੈਸਟ ਤੇ ਰੱਖ ਦਾਂਗੇ। ਵੱਧ ਤੋਂ ਕੱਢ ਲਾਂਗੇ ਕਿਸੇ ਪਰਾਂਤ ਵਗੈਰਾ ਦੇ ਵਿੱਚ। ਇਹ ਵੇਖੋ, ਆਟਾ ਹੁਣ ਆਪਣਾ ਸੌਫਟ ਹੋ ਗਿਆ। ਤੇ ਇਹਨੂੰ ਹਜੇ ਵੀ ਤੁਸੀਂ ਹੱਥ ਨਾਲ ਨਹੀਂ ਕੱਢਣਾ ਹੈਗਾ, ਇਸ ਤਰੀਕੇ ਨਾਲ ਨਾ ਚਮਚ ਵਗੈਰਾ ਨਾਲ ਹੀ ਕੱਢ ਲੈਣਾ ਪਰਾਂਤ ਦੇ ਵਿੱਚ, ਕਿਉਂਕਿ ਗਰਮ ਆਟਾ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਹੁਣ ਆਟੇ ਨੂੰ ਕੱਢ ਲਿਆ ਸਾਰੇ ਨੂੰ ਇਹਦੇ ਵਿੱਚ। ਤੇ ਹੁਣ ਆਪਾਂ ਇਹ ਹੱਥਾਂ ਨਾਲ ਮਸਲ ਮਸਲ ਕੇ ਇਹਨੂੰ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਡੋ ਦੇ ਵਾਂਗੂ ਤਿਆਰ ਕਰ ਲਾਂਗੇ। ਇਸ ਤਰੀਕੇ ਨਾਲ ਮਸਲ ਮਸਲ ਕੇ ਇਹ ਬਹੁਤ ਵਧੀਆ ਤਿਆਰ ਕਰ ਲਾਂਗੇ ਆਪਾਂ। ਇੱਥੇ ਆਪਾਂ ਹੁਣ ਕਰਨ ਲੱਗੇ ਹਾਂ ਜੀ ਰੋਟੀ ਵਾਸਤੇ ਪੇੜਾ। ਤੇ ਪੇੜਾ ਤੁਸੀਂ ਆਪਦੇ ਹਿਸਾਬ ਨਾਲ ਲੈ ਲੈਣਾ, ਵੱਡਾ ਛੋਟਾ ਜਿੰਨਾ ਕੁ ਬਣਾਉਂਦੇ ਆ ਤੁਸੀਂ। ਇੱਥੇ ਆਪਾਂ ਇਸ ਤਰੀਕੇ ਨਾਲ ਪੇੜੇ ਨੂੰ ਫਲੈਟ ਜਿਹਾ ਕਰ ਲਿਆ, ਪੇੜਾ ਭਾਨਾ ਲਿਆ ਇੱਥੇ ਆਪਾਂ। ਤੇ ਹੁਣ ਆਪਾਂ ਇੱਥੇ ਲਾਵਾਂਗੇ ਜੀ ਇੱਕ ਲਿਫਾਫਾ, ਪੋਲੀਥੀਨ ਲੈ ਲੈਣਾ ਇੱਥੇ ਆਪਾਂ ਨੇ। ਤੇ ਇਸ ਤਰੀਕੇ ਨਾਲ ਆਪਾਂ ਪੋਲੀਥੀਨ ਰੱਖ ਲਾਂਗੇ। ਤੇ ਇੱਥੇ ਆਪਾਂ ਇਸ ਤਰੀਕੇ ਨਾਲ ਪੇੜੇ ਨੂੰ ਰੱਖ ਲਿਆ। ਤੇ ਹੁਣ ਆਪਾਂ ਇੱਥੇ ਕੋਈ ਪਲੇਟ ਲੈ ਲਾਂਗੇ, ਬਰਤਨ।
ਇੱਥੇ ਆਪਾਂ ਲੈ ਲਈ ਜੀ ਪਲੇਟ, ਤੇ ਹੁਣ ਪਲੇਟ ਨਾਲ ਉੱਤੋਂ ਆਪਾਂ ਇਸ ਤਰੀਕੇ ਨਾਲ ਨੱਪ ਦਾਂਗੇ ਚੰਗੀ ਤਰ੍ਹਾਂ। ਤੇ ਰੋਟੀ ਆਪਣੀ ਬਹੁਤ ਹੀ ਵਧੀਆ, ਵੇਲਣ ਦੀ ਵੀ ਨਹੀਂ ਇੱਥੇ ਆਪਾਂ ਨੂੰ ਲੋੜ ਹੈਗੀ ਜੀ ਇਸ ਤਰੀਕੇ ਨਾਲ, ਤੇ ਬਹੁਤ ਹੀ ਵਧੀਆ ਰੋਟੀ ਆਪਣੀ ਬਣ ਕੇ ਤਿਆਰ ਹੋ ਜੂਗੀ। ਤੇ ਲੋ ਜੀ, ਹੁਣ ਆਪਾਂ ਇਸ ਤਰੀਕੇ ਨਾਲ ਰੋਟੀ ਤਿਆਰ ਕਰ ਲਈ। ਤੇ ਜੇਕਰ ਤੁਹਾਨੂੰ ਥੋੜੀ ਬਹੁਤੀ ਕਿਤੋਂ ਫੱਟੀ ਲੱਗਦੀ ਹੈ, ਇਸ ਤਰੀਕੇ ਨਾਲ ਕੰਨੀਆਂ ਆਈਆਂ ਕਈ ਵਾਰ ਫਟ ਜਾਂਦੀਆਂ, ਇਸ ਤਰੀਕੇ ਨਾਲ ਹੱਥ ਨਾਲ ਗੋਲ ਕਰ ਸਕਦੇ ਰੋਟੀ ਨੂੰ। ਤੇ ਹੁਣ ਆਪਾਂ ਇਹਨੂੰ ਚੱਕ ਕੇ ਤਵੇ ਤੇ ਪਾ ਦਾਂਗੇ। ਇਹ ਵੇਖੋ ਕਿੰਨੀ ਵਧੀਆ ਰੋਟੀ ਬਣੀ ਆਪਣੀ ਬਿਨਾਂ ਵੇਲੇ, ਦੇਖੋ ਜੀ। ਤੇ ਲਓ ਜੀ, ਹੁਣ ਆਪਾਂ ਪਾ ਦਾਂਗੇ ਤਵੇ ਤੇ ਰੋਟੀ। ਤੇ ਰੋਟੀ ਆਪਾਂ ਚੁੱਲ੍ਹੇ ਤੇ ਬਣਾ ਰਹੇ ਹਾਂ, ਚੁੱਲ੍ਹੇ ਤੇ ਬਹੁਤ ਸਵਾਦ ਰੋਟੀ ਬਣਦੀ ਹੈ। ਲਓ ਜੀ, ਹੁਣ ਆਪਾਂ ਰੋਟੀ ਦਾ ਪਹਿਲਾ ਪਾਸਾ ਥੱਲ ਲੈਣੇ ਹੈਗੇ ਇਸ ਤਰੀਕੇ ਨਾਲ। ਤੇ ਦੇਖੋ ਕਿੰਨਾ ਜ਼ਿਆਦਾ ਵਧੀਆ ਰੋਟੀ ਰੜੀ ਹੈਗੀ ਇੱਕ ਸਾਈਡ ਤੋਂ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਦੂਜਾ ਪਾਸਾ ਪਕਾ ਲਾਂਗੇ ਜੀ ਇਹਦਾ। ਤੇ ਅੱਗ ਇੱਥੇ ਆਪਾਂ ਜ਼ਿਆਦਾ ਤੇਜ਼ ਨਹੀਂ ਕਰਨੀ ਹੈਗੀ, ਮੱਠੀ ਮੱਠੀ ਅੱਗ ਤੇ ਬਣਾਵਾਂਗੇ ਬਸ, ਮੱਠੇ ਮੱਠੇ ਸੇਕ ਜੇ ਤੇ ਫਿਰ ਰੋਟੀ ਇਹ ਵਿੱਚੋਂ ਪੱਕ ਜਾਂਦੀ ਚੰਗੀ ਤਰ੍ਹਾਂ। ਤੇ ਜੇਕਰ ਆਪਾਂ ਅੱਗ ਤੇਜ਼ ਕਰ ਦਈਏ ਫਿਰ ਇਹ ਰੋਟੀ ਉੱਪਰੋਂ ਪੱਕ ਜਾਂਦੀ ਕਿ ਮੱਚ ਜਾਂਦੀ ਹੈ, ਵਿੱਚੋਂ ਇਹ ਕੱਚੀ ਰਹਿ ਜਾਂਦੀ ਰੋਟੀ। ਲਓ ਜੀ, ਇੱਥੇ ਆਪਾਂ ਹੁਣ ਇਹਦਾ ਦੂਸਰਾ ਪਾਸਾ ਵੀ ਥੱਲ ਦਈਏ ਰੋਟੀ ਦਾ। ਆਪਣੀ ਰੋਟੀ ਉੱਪਰ ਉੱਪਰ ਤਾਂ ਰੜ ਗਈ, ਤੇ ਹੁਣ ਆਪਾਂ ਇਹਨੂੰ ਨੀਚੇ ਸੇਕ ਤੇ ਰਾੜਾਂਗੇ। ਚੁੱਲ੍ਹੇ ਦੇ ਵਿੱਚ ਰਾੜੀ ਹੋਈ ਰੋਟੀ ਬਹੁਤ ਵਧੀਆ ਇਹਦਾ ਟੇਸਟ ਆਉਂਦਾ ਗਾ ਜੀ, ਜਦੋਂ ਆਪਾਂ ਵਿੱਚ ਰੋਟੀ ਰਾੜਦੇ ਹਾਂ ਚੁੱਲ੍ਹੇ 'ਚ। ਨਾਲੇ ਤਾਂ ਇਹ ਚੰਗੀ ਤਰ੍ਹਾਂ ਪੱਕ ਜਾਂਦੀ ਹੈਗੀ ਅੰਦਰ ਤੱਕ, ਰੋਟੀ ਕੱਚੀ ਨਹੀਂ ਰਹਿੰਦੀ ਹੈਗੀ ਬਿਲਕੁਲ ਵੀ। ਤੇ ਨਾਲੇ ਇਹਦਾ ਸਵਾਦ ਦੁੱਗਣਾ ਹੋ ਜਾਂਦਾ ਜੀ ਰੋਟੀ ਦਾ ਇਸ ਤਰੀਕੇ ਨਾਲ ਜਦੋਂ ਆਪਾਂ ਚੁੱਲ੍ਹੇ 'ਚ ਰਾੜ ਕੇ ਕੋਲਿਆਂ ਤੇ ਰੋਟੀ। ਮੋਟੀ ਲੱਕੜ ਦੇ ਕੋਲੇ ਆ ਤੇ ਬਹੁਤ ਵਧੀਆ ਆਪਣੀ ਰੋਟੀ ਰੜ ਕੇ ਤਿਆਰ ਹੋ ਰਹੀ ਆ। ਜਾਣ ਤੋਂ ਅਣਜਾਣ ਵੀ ਇਸ ਤਰੀਕੇ ਨਾਲ ਰੋਟੀ ਬਣਾ ਸਕਦੇ ਜੀ, ਜਿਹੜੀਆਂ ਭੈਣਾਂ ਨੂੰ ਬਿਲਕੁਲ ਨਹੀਂ ਰੋਟੀ ਬਣਾਉਣੀ ਆਉਂਦੀ ਮੱਕੀ ਦੀ, ਇਸ ਤਰੀਕੇ ਨਾਲ ਬਿਲਕੁਲ ਸੌਖੇ ਤਰੀਕੇ ਨਾਲ, ਸਭ ਤੋਂ ਸੌਖਾ ਤਰੀਕਾ ਜੀ ਇਹ ਮੱਕੀ ਦੀ ਰੋਟੀ ਬਣਾਉਣ ਦਾ। ਲਓ ਜੀ, ਹੁਣ ਆਪਣੀ ਰੋਟੀ ਪੱਕ ਕੇ ਇੱਕਦਮ ਤਿਆਰ ਆ ਗਈ, ਰੜ ਗਈ ਚੰਗੀ ਤਰ੍ਹਾਂ। ਤੇ ਉੱਤੋਂ ਆਪਾਂ ਲਾ ਲਿਆ ਦੇਸੀ ਘਿਓ ਇਹ ਤੇ, ਦੇਸੀ ਘਿਓ ਨਾਲ ਚੋਪੜ ਲਈ ਰੋਟੀ। ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਰੜ ਕੇ ਤਿਆਰ ਹੋਈ ਰੋਟੀ। ਤੇ ਇਧਰ ਆਪਣੀ ਤਿਆਰ ਹੈ ਜੀ ਸਬਜ਼ੀ, ਹਰਾ ਛੋਲੀਆ ਤੇ ਆਲੂ, ਤੇ ਇਧਰ ਆਪਣਾ ਤਿਆਰ ਹੈ ਸਾਗ। ਤੇ ਦੇਖੋ ਜੀ, ਬਣ ਗਈ ਆਪਣੀ ਪਲੇਟ, ਪਲੇਟ ਆਪਣੀ ਤਿਆਰ ਹੈ ਜੀ। ਇਸ ਤਰੀਕੇ ਨਾਲ ਜੀ ਤੁਸੀਂ ਵੀ ਮੱਕੀ ਦੀ ਰੋਟੀ ਬਣਾ ਸਕਦੇ ਹੋ ਸੌਖੇ ਤਰੀਕੇ ਨਾਲ ਬਿਲਕੁਲ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਜੀ, ਤੇ ਇਹ ਤਰੀਕਾ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।